ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸ੍ਰੀ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ 'ਤੇ ਕੰਮ ਕਰ ਰਹੇ ਸੀਗੇ, ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ, ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ, ਇਹ ਇੱਕ ਕਿਲੋ ਅਫੀਮ ਲੈ ਕੇ ਜਿਹੜਾ ਆ ਰਿਹਾ। ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸੁਆਮੀ ਸਤਸੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ, ਜਿਹੜਾ ਬੱਸ 'ਚੋਂ ਉਤਰ ਕੇ ਥੋੜ੍ਹਾ ਪਿਛਾਂਹ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ। ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ ਇੱਕ ਕਿਲੋ ਅਫੀਮ ਦੀ ਜਿਹੜੀ ਰਿਕਵਰੀ ਕੀਤੀ ਹੈ। ਜਿਹੜਾ ਇਹਦਾ ਨਾਂ ਹੈ ਉਹ ਹੈਗਾ ਰਾਹੁਲ ਯਾਦਵ ਅਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ। ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ, ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਹੋਰ ਵੀ ਜਿਹੜੇ ਇਹਦੇ ਕੋਲ ਪਰਚਾ ਹੈ ਨਹੀਂ ਹੈ, ਇਹਦੇ ਬੈਕਵਰਡ ਅਤੇ ਫਾਰਵਰਡ ਲਿੰਕ ਸਾਰੇ ਅਸੀਂ ਦੇਖਾਂਗੇ।
ਸਰ, ਕੀ ਚੀਜ਼ ਪਾਈ ਸੀ ਤੁਸੀਂ?
ਅਫੀਮ ਇਹ ਬੈਗ 'ਚ ਸੀਗੀ ਇਹਦੇ ਜੀ, ਬੈਗ ਦੇ ਵਿੱਚੋਂ ਤਲਾਸ਼ੀ ਦੇ ਦੌਰਾਨ ਸਾਨੂੰ ਜਿਹੜੀ ਉਹ ਬਰਾਮਦ ਹੋਈ।
ਇਹ ਕੋਈ ਦੱਸਿਆ ਨਹੀਂ ਮਾੜਾ ਮੋਟਾ ਵੀ ਕਿੱਥੋਂ ਆਏ ਸੀ ਜੀ?
ਹਾਂਜੀ, ਉਹ ਸਾਡਾ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਜੀ, ਜਿਹੜੇ ਬੈਕਵਰਡ ਲਿੰਕ ਅਤੇ ਫਾਰਵਰਡ ਲਿੰਕ ਸਾਰੇ ਉਹ ਵੀ ਦੇਖਾਂਗੇ ਅਤੇ ਜੋ ਵੀ ਸਾਹਮਣੇ ਤੱਤ ਆਊਗਾ ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤਾ।
ਸਰ, ਕ੍ਰਿਮੀਨਲ ਰਿਪੋਰਟ ਸਾਹਮਣੇ ਆਇਆ ਨਾ ਕੋਈ?
ਅਜੇ ਨਹੀਂ ਅਸੀਂ ਕੀਤਾ ਜੀ, ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ।
ਨਹੀਂ ਨਹੀਂ ਮਾੜਾ।
ਹਾਂ, ਇਕੱਲਾ ਹੀ ਸੀ ਜੀ, ਇਕੱਲਾ ਹੀ ਸੀ।
ਸਰ, ਕੀ ਕੋਈ ਦੱਸਿਆ ਨੇ ਵੀ ਇਹ ਪਹਿਲੇ ਚੱਕਰ ਸੀ ਕਿ ਇਸ ਤੋਂ ਪਹਿਲਾਂ ਵੀ ਚੱਕਰ ਲਾਇਆ?
ਇਹਦੇ ਦੱਸਣ ਮੁਤਾਬਕ ਤਾਂ ਪਹਿਲਾ ਚੱਕਰ ਹੈ ਜੀ, ਪਰ ਫਿਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ, ਇਹਨੂੰ ਸਾਰੇ ਤੱਤਾਂ 'ਤੇ ਦੇਖਾਂਗੇ ਵੀ ਕਿ ਪਹਿਲਾਂ ਤਾਂ ਨਹੀਂ ਆਇਆ ਇਹ।
ਕੋਈ ਇਨਫੋਰਮੇਸ਼ਨ ਸੀ ਜਾਂ ਸਾਥੀ ਦਾ ਤੇ
ਹਾਂਜੀ, ਇਨਫੋਰਮੇਸ਼ਨ ਸੀ, ਸਾਡੀ ਇਨਫੋਰਮੇਸ਼ਨ ਦੇ ਤਹਿਤ ਹੀ ਅਸੀਂ ਨਾਕਾ ਲਾਇਆ ਸੀਗਾ।
ਸਰ, ਪਤਾ ਚੱਲਿਆ ਕਿ ਇਹ ਬੈਂਕ ਕਿੱਥੇ ਜਾ ਰਿਹਾ ਸੀਗਾ?
ਉਹ ਵੀ ਪਤਾ ਕਰਾਂਗੇ ਜੀ, ਹੁਣ ਰਿਮਾਂਡ ਦੇ ਦੌਰਾਨ ਇਹੀ ਸਾਰਾ ਪੁੱਛਗਿੱਛ ਕਰਾਂਗੇ, ਕਿਹਨੂੰ ਦੇਣੀ ਸੀਗੀ ਅਫੀਮ ਲਿਆ ਕੇ ਅਤੇ ਕਿੱਥੋਂ ਲੈ ਕੇ ਆਇਆ ਸੀਗਾ, ਉਹ ਸਾਰਾ ਅਸੀਂ ਪਤਾ ਕਰਾਂਗੇ।
ਸਰ, ਇਹ ਬਿਮਾਰੀ ਦੇ ਕੰਮ ਕਰਦੇ ਜਾਂ ਪੂਰੇ ਆਏ?
ਨਹੀਂ, ਉਹ ਵੀ ਪਤਾ ਕਰਾਂਗੇ ਜੀ, ਦਿਹਾੜੀ 'ਤੇ ਤਾਂ ਨਹੀਂ ਕਰਦੇ ਇਹ ਜਾਂ ਲੈ ਕੇ ਆਉਂਦੇ ਆ, ਕਿਹਨੂੰ ਦੇਣੀ ਸੀ ਅਫੀਮ ਲਿਆ ਕੇ ਜਾਂ ਕੀ ਹੈ, ਉਹ ਸਾਰਾ ਪਤਾ ਕਰਾਂਗੇ।
ਸਰ, ਕੀ ਇਹ ਤਾਂ ਦੱਸਿਆ ਨਹੀਂ ਕਿੱਥੋਂ, ਮਤਲਬ ਬੱਸ ਦੇ ਕਿੱਥੋਂ ਆਇਆ ਇਹ ਤੇ ਰੇਲ ਗੱਡੀ ਆਇਆ, ਕਿੱਥੋਂ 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 ਆਇਆ ਸੀ?
ਦੱਸਣ ਮੁਤਾਬਕ ਇਹ ਪਾਣੀਪਤ ਤੋਂ ਆਇਆ ਜੀ, ਜੋ ਇਹ ਦੱਸ ਰਿਹਾ ਮੈਂ ਪਾਣੀਪਤ ਤੋਂ ਲੈ ਕੇ ਆਇਆ।
ਕੀ ਚੀਜ਼ ਕਰਕੇ ਆਇਆ?
ਇਹ ਬੱਸ 'ਤੇ ਚੜ੍ਹ ਕੇ ਆਇਆ ਜੀ।
ਸਰ, ਜਿਵੇਂ ਤੁਸੀਂ ਇੱਥੇ ਨਾਕਾਬੰਦੀ ਕਰ ਤੁਹਾਡੇ ਜਿਵੇਂ ਸੋਚ ਆਈ ਹੈ, ਪਿੱਛੇ ਨਹੀਂ ਕੋਈ ਮਾੜਾ ਮੋਟਾ ਪੁਲਿਸ ਵਾਲੇ ਨੇ ਕੀਤਾ ਜੀ?
ਦੇਖੋ ਜੀ, ਨੈਸ਼ਨਲ ਹਾਈਵੇ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੈ। ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲਈਆਂ ਪਿੱਛੇ ਅਤੇ ਦੋ ਨਿਕਲ ਗਈਆਂ, ਦੋ ਅਸੀਂ ਚੈੱਕ ਕਰ ਲਈਆਂ, ਤਾਂ ਕਰਕੇ ਜ਼ਿਆਦਾ ਵੱਧ ਟ੍ਰੈਫਿਕ ਕਰਕੇ ਕਿਤੇ ਰਹਿ ਜਾਂਦਾ, ਨਹੀਂ ਤਾਂ ਨਹੀਂ ਅੱਗੇ ਜਾਣ ਦਿੰਦੇ।
ਹਾਂਜੀ, ਤੁਸੀਂ ਨਵਾਂ ਇੱਕ ਥਾਣਾ ਬਣਾ ਲਿਆ ਕਿ
ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ ਗਿਆਰਾਂ ਬਾਰਾਂ ਪਰਚੇ ਜਿਹੜੇ ਐਨ ਡੀ ਪੀ ਐਸ ਦੇ ਜਿਹੜੇ ਆ ਉਹ ਅਸੀਂ ਦੇ ਚੁੱਕੇ ਹਾਂ ਜੀ।
ਸਰ, ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਇਹੀ ਮੈਸੇਜ ਦੇਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ, ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ ਉਹ ਬਹੁਤ ਜਲਦੀ ਸਲਾਖਾਂ ਦੇ ਪਿੱਛੇ ਜਾਊਗਾ।